ਦੇਖੋ ਜੀ, ਇਹ ਗੱਲ ਜਿਹੜੀ ਤੁਸੀਂ ਪੁੱਛੀ ਆ ਵੀ ਟਾਇਰ ਦੇ ਰਿਹਾ, ਇਹ ਇੱਕ ਸੌ ਇੱਕ ਪਰਸੈਂਟ ਸੱਚ ਹੈ।
ਹਾਂਜੀ। ਠੀਕ ਹੈ ਜੀ।
ਇੱਕ ਸੌ ਇੱਕ ਪਰਸੈਂਟ।
ਆਇਆ ਤੇ ਬੰਦਾ ਹੱਸਦਾ ਗਿਆ ਟਾਇਰ ਲੈ ਕੇ ਵੀ ਵਾਕਈ ਯਾਰ ਬੰਦਿਆਂ ਨੇ ਗੱਲ ਜੋ ਕੀਤੀ ਹੈ ਬਾਦਲ ਸਾਹਿਬ ਨੇ ਪਗਾਈ ਹੈ।
ਹਾਂਜੀ। ਠੀਕ ਹੈ ਜੀ।
ਜਿਹੜੀ ਗੱਲ ਸਹੀ ਹੈ।
ਬਾਕੀ ਮੈਂ ਤੁਹਾਨੂੰ ਕਹਿਤਾ, ਮੈਂ ਖਨੌਰੀ ਆਉਂਗਾ, ਉੱਥੇ ਇੱਕ ਇੱਕ ਬੰਦੇ ਦਾ ਡਾਟਾ ਲਿਆ ਜਾਊਗਾ।
ਠੀਕ ਹੈ ਜੀ। ਹਾਂਜੀ।
ਉਦੋਂ ਥੋੜੇ ਦਿਨਾਂ ਬਾਅਦ ਜੇ ਉਹ ਕਹਿੰਦਾ ਵੀ ਤੁਸੀਂ ਟਾਇਰ ਉੱਥੇ ਪਹੁੰਚਾਓ, ਆਪਾਂ ਉੱਥੇ ਪਹੁੰਚਾਵਾਂਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਤੇ ਇਹ ਸੇਵਾ ਪਹੁੰਚਾਉਣ ਦੀ ਬਰਾੜ ਟਰੈਕਟਰ ਕੋਟਲੀ ਸੰਘਰ ਪਿੰਡ ਹੈ, ਉਹਦਾ ਟਰੈਕਟਰ ਟਰਾਲੀ ਜਾਊਗਾ,
ਟਾਇਰ ਲੈ ਕੇ ਜਾਓ ਧਰਨੇ।
ਇਹ ਵੀ ਕਹਿੰਦੇ ਪਏ ਵੀ ਭਾਵੇਂ
ਟਾਇਰ ਲੈ ਕੇ।
ਹਾਂਜੀ।
ਦਸਾਂ ਦੇ ਪਾਟੇ ਹੋਣ।
ਠੀਕ ਹੈ ਜੀ।
ਯਾਰ ਭਲਾ ਸੌ ਦੇ ਪਾਟੇ ਹੋਣੀ ਆ, ਆਪਾਂ ਦੇਵਾਂਗੇ, ਸੌ ਦੇ ਸੌ ਟਾਇਰ ਦੇਵਾਂਗੇ, ਗਡਾਊਨ ਭਰੇ ਪਏ ਆ।
ਹਾਂਜੀ। ਠੀਕ ਹੈ ਜੀ।
ਸਾਡਾ ਸਵਾਲ ਤੁਹਾਨੂੰ ਹੈ ਕਿ ਤੁਸੀਂ ਕਿਉਂ ਆਏ ਆ?
ਮਨ ਇੱਕ ਨਾ ਮਨ ਦੇ ਵਿੱਚ ਵੀ ਇੱਕ ਹੁੰਦਾ ਨਾ, ਜਿਵੇਂ ਦੇਖ ਕੇ ਵੀ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਸੀ, ਇੱਥੇ ਆਪਾਂ ਇੱਕ ਸਵਾਲ ਹੁੰਦਾ ਵੀ ਯਾਰ ਸਰਕਾਰ ਨੂੰ ਪਹਿਲਾਂ ਪਤਾ ਹੀ ਨਾ ਲੱਗਣ ਦਿੰਦੇ, ਉਹ ਬੈਰੀਕੇਡਿੰਗ ਕਰਦੇ ਹੀ ਨਾ।
ਠੀਕ ਹੈ,
ਉੱਥੇ ਹੁੰਦਾ ਵੀ ਜਿੱਥੋਂ ਸੰਘਰਸ਼ ਸ਼ੁਰੂ ਹੋ ਰਿਹਾ ਵੀ ਉਹ ਜਦੋਂ ਇਕੱਠ ਕਰਨਾ, ਉਹ ਕੱਲੇ ਕੱਲੇ ਨੂੰ ਕਾਰਡ ਤਾਂ ਨਹੀਂ ਪਾਉਣਗੇ ਵੀ ਲੋਕੋ ਤੁਸੀਂ ਪਹੁੰਚੋ।
ਨਹੀਂ ਜੀ, ਸਹੀ ਹੈ, ਸਹੀ ਹੈ,
ਇੱਕ ਆਡੀਓ ਲੱਗੀ ਦੇਖ ਕੇ ਉਹਦੇ ਤੇ ਸੋਹਣਾ ਸਾਊਂਡ ਲੱਗਿਆ ਹੁੰਦਾ, ਬੰਦੇ ਦੇ ਮਨ ਦੇ ਵਿੱਚ ਇੱਕ ਜਨੂਨ ਜੋਸ਼ ਜਾਗਦਾ ਵੀ ਯਾਰ ਮੈਂ ਵੀ ਜਾਣਾ, ਮੈਂ ਵੀ ਜਾ ਕੇ ਉੱਥੇ ਯੋਗਦਾਨ ਪਾਉਣਾ।
ਬਿਲਕੁਲ ਸਹੀ ਹੈ, ਸਹੀ ਹੈ,
ਉਸੇ ਤਰ੍ਹਾਂ ਤੁਹਾਡੀ ਵੀਡੀਓ ਦੇਖ ਕੇ ਮਨ ਦੇ ਵਿੱਚ ਯਾਰ ਇੱਕ ਸਵਾਲ ਉੱਠਿਆ, ਬਹੁਤ ਵਧੀਆ ਵੀ ਯਾਰ ਬਾਈਆਂ ਦੀ ਬਹੁਤ ਵਧੀਆ ਕੁਰਬਾਨੀ ਹੈ ਵੀ ਜਿਹੜਾ ਧਰਨੇ ਤੇ ਨਹੀਂ ਜਾ ਸਕਦਾ ਉਹ ਇੱਥੇ ਬਹਿ ਕੇ ਵੀ ਯੋਗਦਾਨ ਪਾ ਸਕਦਾ ਜੇ ਕਿਸੇ ਨੇ ਦਿਲ ਖੋਲਣਾ ਹੋਵੇ।
ਬਿਲਕੁਲ ਸਹੀ।
ਇਸ ਲਈ ਆਪਾਂ ਤੁਹਾਡੇ ਕੋਲੇ ਅੱਜ ਪਹੁੰਚੇ ਹਾਂ ਤੇ ਦਰਸ਼ਕਾਂ ਨੂੰ kisan tyre ਤਾਜ ਪੈਲਸ ਦੇ ਸਾਹਮਣੇ mukatsar ਮਲੋਟ ਰੋਡ ਤੇ, ਜਿੱਥੇ ਕਿ ਆਪਾਂ ਵੀਡੀਓ ਦੀ ਇੱਕ ਕਲਿੱਪ ਵੀ ਦੇਖੀ ਸੀ ਕਿ ਕਿਸਾਨੀ ਸੰਘਰਸ਼ ਧਰਨੇ ਨੂੰ ਚੱਲਦੇ ਹੋਏ ਵੀਰ ਜਿੰਨੇ ਵੀ ਪੈਸੇ ਟਾਇਰਾਂ ਦਾ ਨੁਕਸਾਨ ਹੋਇਆ, ਉੱਥੇ ਟਾਇਰਾਂ ਦਾ ਨੁਕਸਾਨ ਕੀਤਾ ਗਿਆ ਸਰਕਾਰ ਵੱਲੋਂ, ਵੀਰ ਉਹਨਾਂ ਨੂੰ ਟਾਇਰਾਂ, ਕਿਸਾਨ ਭਰਾਵਾਂ ਨੂੰ ਟਾਇਰ ਫ੍ਰੀ ਪਾ ਕੇ ਦੇਣਗੇ। ਇਸ ਲਈ ਮੇਰੇ ਮਨ ਦੇ ਵਿੱਚ ਆਈ ਵੀ ਯਾਰ ਆਪਾਂ ਜਾ ਕੇ ਦੇਖ ਕੇ ਆਉਣਾ। ਬਹੁਤਿਆਂ ਦੇ ਸਵਾਲ ਸੀ, ਕਮੈਂਟ ਸੀ ਵੀ ਇਹ ਗੱਲ ਸੱਚ ਹੈ ਕਿ ਇਕੱਲੇ ਬਸ ਸੋਸ਼ਲ ਮੀਡੀਆ ਤੇ ਇੱਕ ਆਏ ਆ ਵੀ ਫੇਮ ਲੈਣ ਦੇ ਮਾਰੇ ਕੀਤਾ ਜਾ ਰਿਹਾ। ਆਪਾਂ ਵੀਰਾਂ ਨਾਲ ਮਿਲਾਵਾਂਗੇ, ਕਰਾਂਗੇ ਗੱਲਬਾਤ, ਪੁੱਛਾਂਗੇ ਕਿੰਨੀ ਕੁ ਗੱਲ ਸੱਚ ਹੈ ਤੇ ਕਿੰਨੀ ਕੁ ਝੂਠ ਹੈ। ਹਾਂਜੀ ਵੀਰ, ਸਤਿ ਸ੍ਰੀ ਅਕਾਲ ਤੁਹਾਡੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਆਪਾਂ ਦਰਸ਼ਕਾਂ ਨੂੰ ਦੱਸੀਏ ਜੀ ਅੱਜ ਟਾਇਰ, ਇਹ ਗੱਲ ਸੱਚ ਹੈ ਵੀ ਟਾਇਰ ਆਪਾਂ ਪਾ ਕੇ ਦੇ ਰਹੇ ਹਾਂ?
ਪਹਿਲਾਂ ਆਪਣਾ ਚੈਨਲ ਦਾ ਨਾਂ ਕੀ ਤੁਹਾਡੇ?
ਟ੍ਰੈਂਡਿੰਗ ਟ੍ਰੈਂਡਿੰਗ ਪੇਂਡੂ ਜੀ।
ਟ੍ਰੇਨਿੰਗ ਪੇਂਡੂ ਆ ਜੀ।
ਹਾਂਜੀ।
ਪਹਿਲਾਂ ਦਾ ਬਹੁਤ ਬਹੁਤ ਧੰਨਵਾਦ ਟ੍ਰੇਡਿੰਗ ਪੇਂਡੂ ਦਾ ਇੱਥੇ ਆਉਣ ਤੇ।
ਠੀਕ ਹੈ ਜੀ।
ਠੀਕ ਹੈ ਜੀ, ਬਾਦਸ਼ਾਹ ਦਫ਼ਤਰ 'ਚ ਮਿਲਾਂਗੇ, ਅੰਦਰ ਬੈਠੋ।
ਹਾਂਜੀ
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ।
ਜੀ।
ਬਾਕੀ ਵੀ ਤੁਸੀਂ ਕਿਵੇਂ ਆਏ, ਕੀ ਪਹਿਲਾਂ ਤੁਹਾ- ਸਾਡਾ ਸਵਾਲ ਤੁਹਾਨੂੰ ਹੈ ਕਿ ਤੁਸੀਂ ਕਿਉਂ ਆਏ ਆ?
ਮਨ ਇੱਕ ਨਾ ਮਨ ਦੇ ਵਿੱਚ ਵੀ ਇੱਕ ਹੁੰਦਾ ਨਾ, ਜਿਵੇਂ ਦੇਖ ਕੇ ਵੀ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਸੀ, ਇੱਥੇ ਆਪਾਂ ਇੱਕ ਸਵਾਲ ਹੁੰਦਾ ਵੀ ਯਾਰ ਸਰਕਾਰ ਨੂੰ ਪਹਿਲਾਂ ਪਤਾ ਹੀ ਨਾ ਲੱਗਣ ਦਿੰਦੇ, ਉਹ ਬੈਰੀਕੇਡਿੰਗ ਕਰਦੇ ਹੀ ਨਾ।
ਠੀਕ ਹੈ,
ਉੱਥੇ ਹੁੰਦਾ ਵੀ ਜਿੱਥੋਂ ਸੰਘਰਸ਼ ਸ਼ੁਰੂ ਹੋ ਰਿਹਾ ਵੀ ਉਹ ਜਦੋਂ ਇਕੱਠ ਕਰਨਾ, ਉਹ ਕੱਲੇ ਕੱਲੇ ਨੂੰ ਕਾਰਡ ਤਾਂ ਨਹੀਂ ਪਾਉਣਗੇ ਵੀ ਲੋਕੋ ਤੁਸੀਂ ਪਹੁੰਚੋ।
ਨਹੀਂ ਜੀ, ਸਹੀ ਹੈ, ਸਹੀ ਹੈ,
ਇੱਕ ਆਡੀਓ ਲੱਗੀ ਦੇਖ ਕੇ ਉਹਦੇ ਤੇ ਸੋਹਣਾ ਸਾਊਂਡ ਲੱਗਿਆ ਹੁੰਦਾ, ਬੰਦੇ ਦੇ ਮਨ ਦੇ ਵਿੱਚ ਇੱਕ ਜਨੂਨ ਜੋਸ਼ ਜਾਗਦਾ ਵੀ ਯਾਰ ਮੈਂ ਵੀ ਜਾਣਾ, ਮੈਂ ਵੀ ਜਾ ਕੇ ਉੱਥੇ ਯੋਗਦਾਨ ਪਾਉਣਾ।
ਬਿਲਕੁਲ ਸਹੀ ਹੈ, ਸਹੀ ਹੈ,
ਉਸੇ ਤਰ੍ਹਾਂ ਤੁਹਾਡੀ ਵੀਡੀਓ ਦੇਖ ਕੇ ਮਨ ਦੇ ਵਿੱਚ ਯਾਰ ਇੱਕ ਉਬਾਲ ਉੱਠਿਆ, ਬਹੁਤ ਵਧੀਆ ਵੀ ਯਾਰ ਬਾਈਆਂ ਦੀ ਬਹੁਤ ਵਧੀਆ ਕੁਰਬਾਨੀ ਹੈ ਵੀ ਜਿਹੜਾ ਧਰਨੇ ਤੇ ਨਹੀਂ ਜਾ ਸਕਦਾ ਉਹ ਇੱਥੇ ਬਹਿ ਕੇ ਵੀ ਯੋਗਦਾਨ ਪਾ ਸਕਦਾ ਜੇ ਕਿਸੇ ਨੇ ਦਿਲ ਖੋਲਣਾ ਹੋਵੇ।
ਬਿਲਕੁਲ ਸਹੀ।
ਇਸ ਲਈ ਆਪਾਂ ਤੁਹਾਡੇ ਕੋਲੇ ਅੱਜ ਪਹੁੰਚੇ ਹਾਂ ਤੇ ਦਰਸ਼ਕਾਂ ਨੂੰ ਦੱਸਣਾ।
ਦੇਖੋ ਜੀ, ਇਹ ਗੱਲ ਜਿਹੜੀ ਤੁਸੀਂ ਪੁੱਛੀ ਹੈ ਵੀ tyre ਦੇ ਰਿਹਾ, ਇਹ ਇੱਕ ਸੌ ਇੱਕ ਪਰਸੈਂਟ ਸੱਚ ਹੈ, ਇੱਕ ਸੌ ਇੱਕ ਪਰਸੈਂਟ।
ਹਾਂਜੀ, ਠੀਕ ਹੈ ਜੀ। ਅੱਛਾ ਜੀ,
ਦੂਜੀ ਰਹੀ ਗੱਲ ਬਾਈ ਜੀ, ਮੈਂ ਕਹਿੰਦਾ ਵੀ ਜਿਹਨੇ tyre ਲੈਣੇ ਆ ਉਹ ਵਿਚੋਲਿਆਂ ਤੋਂ ਵਿਚੋਲਿਆਂ ਤੋਂ ਅਤੇ ਆਪਣਾ ਨਾ ਦਲਾਲਾਂ ਤੋਂ ਤੇ ਕਮਿਸ਼ਨ ਖਾਣ ਵਾਲਿਆਂ ਤੋਂ ਤੇ ਫੋਕੀ ਫੇਮ ਲੈਣ ਵਾਲਿਆਂ ਤੋਂ ਬਚੋ।
ਵੀ ਕਹਿਣ ਦਾ ਭਾਵ ਇਹ ਆ ਵੀ ਸਕਰੀਨ ਤੇ ਨੰਬਰ ਦਵਾਂਗੇ, ਸਿੱਧਾ ਸੰਪਰਕ ਕਰੋ।
ਮੇਰੇ ਨਾਲ ਸਿੱਧਾ ਸੰਪਰਕ ਕਰੋ ਯਾਰ, ਹਾਂ ਸਿੱਧਾ ਕਰੋ। ਬਾਕੀ ਖਾਲਸਾ ਜੀ ਹੁੰਦੇ ਆ, ਮੇਰੇ ਕੋਲੇ ਫੋਨ ਸੁਣਨ ਦਾ ਕਈ ਵਾਰੀ ਟਾਈਮ ਨਹੀਂ ਹੁੰਦਾ, ਕਾਲ ਡਵਰਟ ਲੱਗੀ ਹੋਣ ਕਰਕੇ ਖਾਲਸਾ ਹੀ ਫੋਨ ਅਟੈਂਡ ਕਰਦੇ ਆ। ਬਾਕੀ ਖਾਲਸਾ ਹੀ ਦੱਸਣਗੇ ਇਹਨਾਂ ਨੂੰ ਕੀ ਪਰੇਸ਼ਾਨੀਆਂ ਆਈਆਂ, ਕਿਹੜੇ ਬੰਦੇ ਨਜਾਇਜ਼ ਟਾਰਚਰ ਕਰ ਰਹੇ ਸਾਡੇ ਨਾਲ।
ਬਾਈ ਜੀ ਬਾਕੀ ਤਾਂ ਵੀਰ ਪਤਾ ਕੀ ਚੱਕਰ ਹੈ, ਇਹ ਹੁਣ ਜਿਹੜੇ ਇੱਕ ਬੰਦੇ ਨੇ ਵੀਰ ਨੇ ਆਡੀਓ ਪਾਤੀ ਸਾਡੀ, ਉਹ ਬਾਦਲ ਸਾਹਿਬ ਦੀ ਆਵਾਜ਼ ਨਹੀਂ ਸੀਗੀ। ਬਾਦਲ ਸਾਹਿਬ ਨੇ ਮੈਨੂੰ ਫੁੱਲ ਪਾਵਰਾਂ ਦਿੱਤੀਆਂ ਸੀਗੀਆਂ ਵੀ ਕਿਸੇ ਵੀ ਬੰਦੇ ਦਾ ਕੋਈ ਕਾਲ ਆਉਂਦੀ ਹੈ ਤੇ ਤੁਸੀਂ ਆਪਦਾ ਕਿਸੇ ਨੂੰ ਨਾ ਨਹੀਂ ਕਰਨੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ, ਬਿਲਕੁਲ ਜੀ।
ਉਹ ਬੰਦਾ ਨਾ ਮੈਨੂੰ ਐਵੇਂ ਵਾਰੀ-ਵਾਰੀ ਜਿਵੇਂ ਵੀ ਮੈਂ ਟਰੱਕ ਲਿਆਵਾਂ, ਮੈਂ ਗੱਡੀ ਲਿਆਵਾਂ, ਮੈਂ ਉਹਨੂੰ ਤਾਂ ਕਰਕੇ ਥੋੜਾ ਜਿਹਾ ਗੱਲ ਹੋ ਗਈ ਸੀਗੀ।
ਅੱਛਾ ਜੀ,
ਤੇ ਬਾਕੀ ਹੁਣ ਤੁਸੀਂ ਵੇਖ ਹੀ ਲਿਆ, ਤੁਸੀਂ ਕਹਿੰਦੇ ਵੀ ਅਸੀਂ ਸਰਵੇ ਕਰਕੇ ਆਏ ਹਾਂ, ਸਾਨੂੰ ਹੋਰ ਵੀ ਕਾਲਾਂ ਆਈਆਂ, ਕਹਿੰਦੇ ਵੀ ਵੱਧ ਤੋਂ ਵੱਧ ਦੋ ਟਰੈਕਟਰਾਂ ਦੇ tyre ਪਾਟੇ ਆ।
ਵੀ ਹਾਂ, ਹਾਂਜੀ, ਠੀਕ ਹੈ ਜੀ।
ਬਾਦਲ ਸਾਹਿਬ ਹਜੇ ਵੀ ਕਹਿੰਦੇ ਪਏ ਵੀ ਭਾਵੇਂ ਦਸਾਂ ਦੇ ਪਾਟੇ ਹੋਣ।
ਹਾਂਜੀ, ਠੀਕ ਹੈ ਜੀ।
ਯਾਰ ਭਲਾ ਸੌ ਦੇ ਪਾਟੇ ਹੋਣੀ ਆ, ਆਪਾਂ ਦੇਵਾਂਗੇ ਸੌ ਦੇ ਸੌ tyre ਦੇਵਾਂਗੇ।
ਹਾਂਜੀ,
ਗਡਾਊਨ ਭਰੇ ਪਏ ਆ, ਸੁੱਖ ਨਾਲ ਡੱਬੀ ਅਜੇ ਭਰੀ ਪਈ ਆ, ਸੱਜਰੀ ਬਹੁਤ ਜਿਵੇਂ ਭਰੀ ਪਈ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤੇ ਪਰਵਾਹ ਨਾ ਕਰਿਓ, ਹਰ ਬੰਦੇ ਨੂੰ ਦੇਵਾਂਗੇ ਵਰੀ ਦੇ ਵਿੱਚੋਂ ਸਮਾਨ।
ਹਾਂਜੀ ਹਾਂਜੀ,
ਬਸ ਇਹੀ ਗੱਲਾਂ ਵੀਰੇ ਵੀ ਸਾਨੂੰ ਜਾਂਚੇ ਪਰਖੇ ਬਣਾ, ਐਵੇਂ ਬਿਨਾਂ ਗੱਲੋਂ ਤੁਸੀਂ ਐਵੇਂ ਹਵਾ 'ਚ ਤੀਰ ਨਾ ਛੱਡੋ।
ਠੀਕ ਹੈ ਜੀ।
ਵੀ ਕੋਈ ਹੁਣ ਰਾਤ ਇੱਕ ਕਾਲ ਕਰੀ ਖੜਾ ਸੀ, ਕਹਿੰਦਾ ਜੀ ਤੁਸੀਂ ਫੇਮ ਲੈਣ ਪਿੱਛੇ ਕਰੀ ਜਾਂਦੇ ਹੋ। ਉਹ ਮੇਰਾ ਵੀਰ, ਮੈਂ ਉਹਨੂੰ ਵੀ ਰਾਤ ਇਹੀ ਗੱਲ ਕਹੀ ਸੀ ਵੀ ਤੂੰ ਪਾਟੇ tyre ਲਿਆ, ਠੀਕ ਤਾਂ ਤਾਂ ਪਾਟੇ ਦੇ ਜਾਓ ਤੇ ਸਾਡੇ ਤੋਂ ਲੈ ਜਾਓ, ਜਿੰਨਾ tyre ਤੁਹਾਡਾ
ਇੱਥੇ ਆਉਣਾ ਪੈਂਦਾ। ਹਾਂ, ਲੈ ਜਾਓ।
ਦੂ ਦੂਜੀ ਗੱਲ ਯਾਰ,
ਪਾਟਿਆ ਸਾਡੇ ਤੋਂ ਲੈ ਜਾਓ ਬਸ।
ਠੀਕ ਹੈ।
ਆਉਂਦੇ ਸੰਡੇ ਤਰੀਕ ਕਿਹੜੀ ਬੰਦੀ ਹੈ ਬਾਈ? ਚਾਰ ਕੇ ਪੰਜ?
ਤਿੰਨ,
ਤਿੰਨ ਤਰੀਕ ਨੂੰ ਮੈਂ ਖੁਦ ਖਨੌਰੀ ਜਾਊਂਗਾ।
ਠੀਕ ਹੈ ਜੀ।
ਪਹਿਲਾਂ ਤਾਂ ਮੈਂ ਅਰਦਾਸ ਕਰਦਾ ਕਿ ਇਹ ਅੰਦੋਲਨ ਖਤਮ ਹੋ ਜੇ, ਆਪਾਂ ਜੋ ਵੀ ਆ ਕੇਂਦਰ ਸਰਕਾਰ ਆਪਣੀਆਂ ਮੰਗਾਂ ਮੰਨ ਲੇ, ਕੇਂਦਰ ਆਪਣੀਆਂ ਮੰਗਾਂ ਮੰਨ ਲੇ ਤੇ ਮੇਰੇ ਭਰਾ ਸੁੱਖੀ ਸਾਂਦੀ ਘਰੇ ਆ ਜਾਣ।
ਜੋ ਹਾਂਜੀ,
ਤੇ ਮੈਂ ਜਿਨ੍ਹਾਂ ਦੇ tyre ਪਾਟੇ ਆ ਰਿਪੋਰਟਾਂ ਲੈ ਕੇ ਕੋਸ਼ਿਸ਼ ਕਰੂੰਗਾ ਕਿ ਮੈਂ tyre ਜਾਂ ਉਹ ਆਪ ਲੈ ਜਾਣ ਇੱਥੇ ਜਾਂ ਮੈਂ ਉਹਨਾਂ ਦੇ ਪਿੰਡ ਪਹੁੰਚਾਉਂ।
ਠੀਕ ਹੈ ਜੀ, ਠੀਕ ਹੈ।
ਮੈਨੂੰ ਪਤਾ ਬਾਈ ਦਾਈਆਂ ਤੋਂ ਢਿੱਡ ਨਹੀਂ ਲੁਕਦੇ, ਸਿਰਫ ਤੇ ਸਿਰਫ ਪੱਚੀ ਤੋਂ ਤੀਹ ਟਰੈਕਟਰ ਦਾ ਨੁਕਸਾਨ ਹੋਇਆ
ਹਾਂਜੀ ਹਾਂਜੀ,
ਤੋਂ ਵੱਧ
ਠੀਕ ਹੈ ਜੀ।
ਟਾਇਰਾਂ ਦਾ।
ਹਾਂਜੀ।
ਬਾਕੀ ਜੇ ਵੱਧ ਹੋਇਆ ਆਪਾਂ ਭੱਜਦੇ ਨਹੀਂਗੇ।
ਹੂੰ।
ਮੈਂ ਆਪਦੇ ਆਪ ਨੂੰ ਝੂਠੀ ਤਸੱਲੀ ਨਹੀਂ ਦਿੰਦਾ, ਮੈਂ ਭੱਜਦਾ ਨਹੀਂ, ਪਰ ਸੌ ਟਰੈਕਟਰ ਹੋਇਆ ਕਰਾਂਗੇ ਪੂਰੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਿਹੜੇ ਐਵੇਂ ਮੈਂ ਟਰੱਕ ਲਿਆਵਾਂ ਯਾਰ, ਅਸੀਂ ਦਸ ਲੱਖ ਦਾ ਮਾਲ ਤੈਨੂੰ ਲੱਦ ਕੇ ਦੇ ਦਈਏ, ਤੂੰ ਆਵੇ ਘਰੇ ਲਾ ਦੇ।
ਠੀਕ ਹੈ ਜੀ, ਠੀਕ ਹੈ।
ਹੁਣ ਮੈਂ ਯੂਨੀਅਨ ਤੋਂ ਲਿਖਾ ਲਿਆਉਂਗਾ, ਮੈਂ ਫਲਾਣੇ ਤੋਂ ਲਿਖਾ ਲਿਆਉਂਗਾ, ਯਾਰ ਸਾਨੂੰ ਯੂਨੀਅਨ ਨਾਲ ਆਪ ਸੰਪਰਕ ਕਰ ਲੈ ਪ੍ਰਧਾਨ, ਤੂੰ ਤਾਂ ਲੈਟਰ ਪਰ ਘਰੇ ਹੀ ਛਪਾ ਲੇਗਾ।
ਹਾਂ ਹਾਂ ਹਾਂ। ਨਹੀਂ, ਉੱਥੋਂ ਲਿਖਾਉਣ ਦੀ ਲੋੜ ਹੀ ਨਹੀਂ, ਜਦੋਂ ਬੰਦੇ ਦੇ ਜਿਹੜੇ ਦਾ ਟਾਇਰ ਪਾਟਿਆ ਯਾਰ, ਉਹ ਲੈ ਕੇ ਆਊਗਾ, ਉਹ ਟਾਇਰ ਪਵਾਊਗਾ। ਇਹ ਤਾਂ ਸੈਣਾ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ।
ਯਾਰ ਮੇਰੇ ਬਾਈ ਜੀ, ਜਿਹੜਾ ਥਾਣੇਦਾਰ ਹੁੰਦਾ ਨਾ, ਉਹ ਮੂੰਹ ਵੇਖ ਕੇ ਦੱਸ ਦਿੰਦਾ ਵੀ ਇਹਦਾ ਨੁਕਸਾਨ ਹੋਇਆ ਕਿ ਨਹੀਂ ਹੋਇਆ।
ਹਾਂ, ਹੋਇਆ ਕਿ ਨਹੀਂ ਹੋਇਆ।
ਹੁਣ ਆ ਮਾਤਾ ਸੀਗੀ ਆ ਜਿਹੜੀ ਕਰੋੜ ਪਿੱਛੇ ਆ ਗਈ, ਸ਼ੁਭ ਕਰਨ ਵਾਲਾ ਕੇਸ ਜਾ, ਉਹਦੇ ਮਾਂ ਦੇ ਫੇਰ ਤੋਂ ਕੋਈ ਹੈਗਾ ਸ਼ਰਮ ਹੈਗੀ ਉਹਦੇ?
ਉਹ ਹਾਂ, ਉਹ ਕਹਿੰਦੀ ਵੀ
ਉਹਨੂੰ ਕੋਈ ਹੈਗਾ ਮੇਰਾ ਮੁੰਡਾ ਮਰਿਆ?
ਵੀ ਪਹਿਲ ਹਾਂ, ਤੇ ਉਸ ਤੋਂ ਬਾਅਦ ਇੱਕ ਆਪਣੇ ਕੀ ਮਨ ਦੇ ਵਿੱਚ ਜਾਗਿਆ ਵੀ ਆਪਣਾ ਯਾਰ ਵੀ ਆਪਾਂ ਕਿਉਂ, ਮਤਲਬ ਵੀ ਇਹ ਦਾਨ ਕਿਉਂ ਕਰਨਾ ਹੈ?
ਯਾਰ ਬਾਈ ਤੇਰਾ ਨੁਕਸਾਨ ਹੋਇਆ ਹੋਵੇ ਨਾ, ਚਾਰ ਦਿਨ ਮੂੰਹ ਨਹੀਂ ਉਤਰਦਾ। ਗੱਲ ਤੇਰੀ ਸਹੀ ਹੈ ਯਾਰ, ਵੀਹ ਸਾਲ ਹੋ ਗਏ ਮੈਨੂੰ ਕਮਾਈ ਕਰਦਿਆਂ, ਠੀਕ ਹੈ, ਮੈਂ ਦਸਵੰਧ ਨਹੀਂ ਕੱਢਿਆ ਸੀ।
ਠੀਕ ਹੈ। ਅੱਛਾ।
ਮੇਰੇ ਮਨ ਚ ਆਇਆ ਯਾਰ ਕਿਉਂ ਨਾ ਦਸਵੰਧ ਕੱਢਿਆ ਜਾਵੇ, ਤੇ ਮੈਂ ਕੋਈ ਮੌਕਾ ਜਿਹਾ ਭਾਲਦਾ ਸੀ, ਕੋਈ ਬਹਾਨਾ ਜਿਹਾ, ਤੇ ਪ੍ਰਮਾਤਮਾ ਨੇ ਵੈਸੇ ਬਹਾਨਾ ਦੇਤਾ, ਕੇਂਦਰ ਮੰਨ ਜੇ ਦਸਵੰਧ ਤਾਂ ਮੈਂ ਹੋਰ ਪਾਸੇ ਵੀ ਕੱਢ ਲੈਂਦਾ ਕਿਤੇ, ਚਲੋ ਕੋਈ ਬਹਾਨਾ ਬਣਿਆ, ਮੇਰੇ ਮਨ 'ਚ ਹਲੂਣਾ ਆਇਆ, ਉਹ ਮੈਨੂੰ ਹਲੂਣੇ ਨੇ ਜਗਾਤਾ ਤੇ ਆਪਾਂ ਦਾਨ ਦੇਣਾ ਸ਼ੁਰੂ।
ਠੀਕ ਹੈ ਜੀ। ਅੱਛਾ ਜੀ। ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਇੱਕ ਦਾਨ ਹੀ ਲਾ ਲਾ,
ਦਾਨ ਹੀ।
ਤਾਂ ਕਾਹਦਾ ਯਾਰ।
ਮੈਂ ਇੱਕ ਗੱਲ ਦੱਸਾਂ, ਮੈਂ ਕੁਛ ਨਹੀਂ, ਜੋ ਕੁਛ ਆ ਪਰਮਾਤਮਾ ਇਹ ਤੇਰੇ ਵਿੱਚ ਵੀ ਆ ਸਕਦਾ, ਆ ਬਾਈ ਦੇ ਵਿੱਚ ਵੀ ਆ ਸਕਦਾ, ਇੱਧਰ ਵੀ ਆ ਸਕਦਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਪਰਮਾਤਮਾ ਦਾ ਕੋਈ ਪਤਾ ਨਹੀਂ ਕਦੋਂ ਕਿੱਥੇ ਆ ਜਾਏ। ਉਹ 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 ਆਪ ਨਹੀਂ ਆਉਂਦਾ ਹੁੰਦਾ, ਉਹ ਬੰਦਿਆਂ ਦੇ ਵਿੱਚ ਆਉਂਦਾ।
ਠੀਕ ਹੈ ਜੀ।
ਤੇ ਸਮਝ ਲੈ ਵੀ ਆਪਾਂ ਨੂੰ ਸੇਵਾ ਦਾ ਮੌਕਾ ਮਿਲ ਗਿਆ।
ਹਾਂਜੀ ਹਾਂਜੀ।
ਤੇ ਮੈਂ ਆਉਂਗਾ ਖਨੌਰੀ, ਤੇ ਜਿਹੜੇ ਆਉਣਾ ਪਤਾ ਮੈਂ ਖਨੌਰੀ ਮਿਲੂੰਗਾ ਐਤਵਾਰ, ਆ ਜਾਓ, ਉੱਥੇ ਕਰਾਂਗੇ ਇੰਟਰਵਿਊ।
ਠੀਕ ਹੈ ਜੀ। ਹਾਂਜੀ, kisan tyre ਵਾਲਿਆਂ ਦੀ।
kisan tyre ਮੈਂ ਮਿਲੂੰਗਾ ਖਨੌਰੀ ਐਤਵਾਰ ਨੂੰ, ਸਾਡੇ ਸੁਖਦੇਵ ਸਿੰਘ ਪ੍ਰਧਾਨ ਦੇ ਜਿੱਥੇ ਲੱਗਿਆ ਮੁਕਤਸਰ ਵਾਲੇ ਦਾ ਜ਼ਿਲ੍ਹਾ ਪ੍ਰਧਾਨ ਦੇ ਸਿੱਧੂਪੁਰ ਦੇ, ਉਹਨਾਂ ਦੇ ਮਿਲੂੰਗਾ ਮੈਂ ਤੰਬੂ ਜਾਂ ਸਟਾਲ ਜਾਂ ਕਾਊਂਟਰ, ਉਹ ਪੰਪ ਦੇ ਢਾਬੇ ਸਾਹਮਣੇ ਲੱਗਾ।
ਹੂੰ। ਅੰਬੋ। ਠੀਕ ਠੀਕ ਹੈ ਜੀ। ਤੇ ਮੇਰੀ ਦਰਸ਼ਕਾਂ ਨੂੰ ਦੱਸ ਦਈਏ ਵੀ ਆਪਣੀ ਕੀ ਲੋਕੇਸ਼ਨ ਹੈ, ਕਿਹੜੀ ਸਾਈਡ ਤੋਂ ਆਉਂਦੇ ਆ, ਇਧਰੋਂ ਬਠਿੰਡਾ ਸਾਈਡ ਤੋਂ ਆਉਂਦੇ ਆ ਤੇ ਮਲੋਟ ਸਾਈਡ ਤੋਂ ਆਉਂਦੇ ਆ, ਸਾਰਾ ਪ੍ਰੋਪਰ।
ਹਾਂ, ਇਹ ਗੱਲ ਬੜੀ ਵਿੱਚ ਆਉਂਦੀ ਹੈ। ਇਹ ਪ੍ਰੋਪਰ ਆਪਣੇ ਬਾਦਲ ਸਾਹਿਬ ਬੋਲ ਕੇ ਦੱਸੋ।
ਯਾਰ ਕੁਛ ਸ਼ਰਾਰਤੀ ਅਨਸਰਾਂ ਨੇ YouTube ਤੇ ਜਾਂ Google ਤੇ ਸਾਡੀ ਜਿਹੜੀ ਲੋਕੇਸ਼ਨ ਹੈ ਨਾ, ਉਹ ਕੋਟਕਪੂਰਾ ਰੋਡ ਵਿਖਾਤੀ ਹੈ।
ਠੀਕ ਹੈ।
ਉਹ ਮੈਂ ਠੀਕ ਕਰਾਉਣ ਦੀ ਕੋਸ਼ਿਸ਼ ਕਰ ਰਿਹਾ, ਆ Google ਵਾਲੇ ਵੀ ਨਹੀਂ ਗੱਲ ਸੁਣਦੇ, ਮਤਲਬ ਇਹ ਵੀ ਮੋਦੀ ਦੇ ਆ। ਚਲੋ ਛੱਡ ਯਾਰ ਇਹਨਾਂ ਨੂੰ। ਆਹ ਨੇ ਬੱਸ ਅੱਡਾ ਮੁਕਤਸਰ ਦਾ, ਬੱਸ ਅੱਡੇ ਤੋਂ ਸਿਰਫ ਇੱਕ ਇੱਕ ਮਿੰਟ ਦਾ ਰਸਤਾ ਸ਼ਹਿਰ ਵਾਲੇ ਪਾਸੇ, ਤੇ ਇਧਰੋਂ ਜੇ ਕੋਟਕਪੂਰਾ ਰੋਡ ਤੋਂ ਆਓ ਤਾਂ ਸਿੱਧਾ ਆ ਜਾਓ ਮਲੋਟ ਰੋਡ ਤੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤਾਂ ਹਾਂ।
ਆਹ ਆਪਣੀ ਲੋਕੇਸ਼ਨ ਮੇਨ ਤਾਜ ਪੈਲਸ ਸਾਹਮਣੇ, ਤਾਜ ਪੈਲਸ ਦੇ ਬਿਲਕੁਲ ਸਾਹਮਣੇ, near bus stand।
ਹਾਂਜੀ। Okay okay.
ਹਾਂਜੀ ਦੋਸਤੋ, ਤੁਸੀਂ ਦੇਖ ਹੀ ਚੁੱਕੇ ਹੋ ਜੋ ਵੀ ਗੱਲਬਾਤ ਹੋਈ ਹੈ ਸਾਰੀ ਵੀਡੀਓ ਦੇ ਵਿੱਚ ਹੈ, ਜੋ ਵੀ।
ਬਾਕੀ ਮੈਂ ਇੱਕ ਗੱਲ ਦੱਸ ਦਿਆਂ ਛੋਟੇ ਵੀਰ, ਆ ਬੰਦੇ ਖੜੇ ਵੀ ਆ ਹੋਰ ਵੀ, ਇਹ ਕੈਮਰਾ 'ਚ ਨਹੀਂ ਕਰਨਾ ਚਾਹੁੰਦੇ। ਆਹ ਮੁੰਡਾ ਕਹਿੰਦਾ ਮੈਂ ਚੰਗੀ ਤਰ੍ਹਾਂ ਜਾਣਦਾ ਜਿਨ੍ਹਾਂ ਨੇ ਮਤਲਬ ਕਿ ਬਸ ਮੇਰੇ ਖਿਲਾਫ ਜਾਂ ਜਾਂ ਫੇਮ ਲੈਣ ਦੇ ਲਈ ਗੱਲ ਕੀਤੀ ਆ।
ਹਾਂਜੀ ਹਾਂਜੀ
ਆਪਣਾ ਧਾਰੀਵਾਲ ਸਾਹਿਬ ਨਾਲ ਦੱਸੋ।
ਦੇਖੋ ਜੀ, ਜੋ ਬਾਦਲ ਸਾਹਿਬ ਨੇ ਕਿਹਾ ਬਿਲਕੁਲ ਸੱਚ ਹੈ। ਮੈਂ ਦੇਖਿਆ ਪਰਖਿਆ ਸਭ। ਅੱਜ ਮੈਂ ਦੁਕਾਨ ਤੇ ਬੈਠਾ ਇੱਥੇ, ਜੋ ਕੁਝ ਮੈਂ ਪਤਾ ਕਰਕੇ ਆ ਕੇ ਫੇਰ ਹੀ ਬੈਠਾ ਵੀ ਜੋ ਕਹਿ ਰਿਹਾ ਬਿਲਕੁਲ ਸੱਚ ਕਹਿ ਰਿਹਾ। ਜਿਹੜੇ ਆਹ ਵਿੱਚ ਕੁਝ ਹੈਗੇ ਆ ਫੇਸਬੁੱਕ ਵਾਲੇ ਜਾਂ ਵਿਦਵਾਨ ਕੁਝ ਵੀ, ਉਹ ਬਿਲਕੁਲ ਐਵੇਂ ਬਦਨਾਮ ਕਰ ਰਹੇ ਆ। ਜੋ ਗੱਲ ਸੱਚੀ ਹੈ ਉਹ ਸੱਚੀ ਹੈ।
ਠੀਕ ਹੈ ਜੀ,
ਜੋ ਇਹਨਾਂ ਨੇ ਹੁਣ ਵੀ ਬੋਲ ਕੇ ਕਹੀ ਆ, ਉਹ ਗੱਲ ਇੱਕ ਸੌ ਇੱਕ ਪਰਸੈਂਟ ਓਕੇ ਹੈ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਮੈਨੂੰ ਮਜਬੂਰ ਕਰਤਾ ਬੋਲਣ ਤੇ। ਕੱਲ ਜਿਹੜੀ ਅਸੀਂ ਵੀਡੀਓ ਇੱਕ ਬਾਦਲ ਸਾਹਿਬ ਨੇ ਤੇ ਅਸੀਂ ਬਣਾ ਕੇ ਡਾਊਨਲੋਡ ਕੀਤੀ ਆ ਨਾ, ਉਹ ਜਿਹੜਾ ਟਾਇਰ ਸੜ ਗਏ ਸੀ ਮੁੰਡੇ ਦੇ ਟਰੈਕਟਰ ਦੇ ਟਾਇਰ ਸੜ ਗਏ ਸੀ, ਉਹ ਟਾਇਰ ਆਪਾਂ ਦਿੱਤੇ ਆ ਬਦਲ ਕੇ।
ਹਾਂਜੀ, ਠੀਕ ਹੈ। ਅੱਛਾ ਅੱਛਾ, ਕਿ ਕਿੱਥੋਂ ਦਾ ਸੀ ਟਰੈਕਟਰ ਜੀ ਉਹ?
ਠੀਕ ਹੈ ਜੀ। ਉਹ ਵੀਡੀਓ ਸਾਨੂੰ ਤਾਂ ਮਜਬੂਰ ਕੀਤਾ ਬੰਦੇ ਨੇ ਪਾਉਣ ਤੇ।
ਕੋਈ ਐਡਰੈਸ ਲਿਖਣਾ ਭੁੱਲ ਗਏ। ਮੈਂ
ਅਸੀਂ
ਠੀਕ ਹੈ ਜੀ,
ਕਿਹਾ
ਪੁੱਛਿਆ ਹੀ ਨਹੀਂ ਯਾਰ। ਬਾਦਲ ਸਾਹਿਬ ਨੇ ਬੰਦਾ ਕਹਿੰਦਾ ਬਾਈ
ਓਕੇ।
ਇਹ ਪਰ ਭਾਵ ਉਹ ਇੱਕ
ਰੋਂਦਾ ਆਇਆ ਸੀ, ਰੋਂਦਾ ਆਇਆ ਹੱਸਦਾ ਗਿਆ।
ਹਾਂ
ਬਾਈ ਬਾਦਲ ਸਾਹਿਬ ਨੇ ਗੱਲ ਨਾਲ ਆਇਆ,
ਭਾਵਨਾ ਨਹੀਂ, ਭਾਵਨਾ ਨਹੀਂ ਭਾਵਨਾ ਉਹ
ਹਾਂ ਹਾਂ ਹਾਂ,
ਟਾਇਰ ਦੇ ਬਸ।
ਭਾਵਨਾ ਦੀ ਪੈ ਗਈ ਯਾਰ, ਪਰ ਪੁੱਛਿਆ ਹੀ
ਠੀਕ ਆ।
ਰੋਂਦਾ ਆਇਆ ਤੇ ਬੰਦਾ ਹੱਸਦਾ ਗਿਆ ਟਾਇਰ ਲੈ ਕੇ ਵੀ ਵਾਕਈ ਯਾਰ ਬੰਦਿਆਂ ਨੇ ਗੱਲ ਜੋ ਕੀਤੀ ਹੈ
ਨਹੀਂ।
ਹਾਂਜੀ, ਠੀਕ ਹੈ ਜੀ,
ਬਾਦਲ ਸਾਹਿਬ ਨੇ ਪਗਾਈ ਹੈ, ਜਿਹੜੀ ਗੱਲ ਸਹੀ ਹੈ।
ਬਾਕੀ ਮੈਂ ਤੁਹਾਨੂੰ ਕਹਿਤਾ, ਮੈਂ ਖਨੌਰੀ ਆਉਂਗਾ, ਉੱਥੇ ਇੱਕ ਇੱਕ ਬੰਦੇ ਦਾ ਡਾਟਾ ਲਿਆ ਜਾਊਗਾ।
ਠੀਕ ਹੈ ਜੀ। ਹਾਂਜੀ
ਉਦੋਂ ਥੋੜੇ ਦਿਨਾਂ ਬਾਅਦ ਜੇ ਉਹ ਕਹਿੰਦਾ ਵੀ ਤੁਸੀਂ tyre ਉੱਥੇ ਪਹੁੰਚਾਓ, ਆਪਾਂ ਉੱਥੇ ਪਹੁੰਚਾਵਾਂਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਤੇ ਇਹ ਸੇਵਾ ਪਹੁੰਚਾਉਣ ਦੀ ਬਰਾੜ ਟਰੈਕਟਰ ਕੋਟਲੀ ਸੰਘਰ ਪਿੰਡ ਹੈ, ਉਹਦਾ ਟਰੈਕਟਰ ਟਰਾਲੀ ਜਾਊਗਾ, tyre ਲੈ ਕੇ ਜਾਊਗਾ।
tyre ਲੈ ਕੇ ਜਾਊ ਧਰਨੇ ਤੇ।
ਦੋ ਮੁੰਡੇ ਮੇਰੇ ਜਾਣਗੇ ਫਿੱਟ ਕਰਨ ਵਾਲੇ, ਟੈਂਕੀ ਹਵਾ ਦੀ ਵਿੱਚ ਜਾਊਗੀ, ਸੰਦ ਵੀ ਜਾਓਗੇ, ਦੋ ਮੁੰਡੇ ਜਾਣਗੇ, ਉੱਥੇ ਹੀ ਪਾਇਆ ਆਵਾਂਗੇ, ਉੱਥੇ ਹੀ ਲੈ ਆਵਾਂਗੇ।
ਠੀਕ ਹੈ। ਹਾਂਜੀ, ਨਵੇਂ tyre.
ਜਿੰਨਾ ਉਹਦਾ tyre ਆ ਫੋਟੋ ਖਿੱਚ ਕੇ ਲਿਆਵਾਂਗੇ, ਉਹਨਾਂ
ਜੋ ਕੰਡੀਸ਼ਨ
ਠੀਕ ਹੈ ਜੀ, ਭੇਜਾਂਗੇ ਭੇਜਾਂਗੇ।
ਭੇਜਾਂਗੇ। ਹਾਂ, ਐਵੇਂ ਮੈਂ ਤੁਹਾਨੂੰ ਨਵਾਂ ਕਹਿ ਰਿਹਾ, ਮੁੜ ਕੇ ਕਹਾਂਗਾ ਲੈ ਬਾਦਲ ਮਾਰ ਗਿਆ ਮੋਕ, ਆਪਾਂ ਉਹ ਕੰਮ ਨਹੀਂ ਕਰਨਾ।
ਨਹੀਂ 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 ਨਹੀਂ।
ਹੈ, ਜੋ ਕੰਡੀਸ਼ਨ ਅਗਲੇ ਦੇ tyre ਦੀ ਹੈ।
ਠੀਕ ਕਿਉਂ ਬਾਈ?
ਜੇ ਕਿਸੇ ਦਾ ਪੰਜਾਹ ਪਰਸੈਂਟ ਆ ਪੰਜਾਹ ਪਰਸੈਂਟ, ਜੇ ਕਿਸੇ ਦਾ ਪੱਚੀ ਪਰਸੈਂਟ ਆ ਪੱਚੀ ਪਰਸੈਂਟ,
ਹਾਂਜੀ,
ਜਿਹਦੀ ਟੂਬ
ਠੀਕ ਹੈ ਜੀ।
ਜੋ ਕੰਡੀਸ਼ਨ।
ਖਰਾਬ ਹੋਈ ਉਹ ਟੂਬ ਮਿਲੂਗੀ।
ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਅਗਲੀ ਵੀਡੀਓ ਦੇ ਨਾਲ ਮਿਲਦੇ ਰਵਾਂਗੇ ਆਪਾਂ। ਲੋਕੇਸ਼ਨ ਹੈ ਜਿਹੜੀ ਆਪਾਂ ਬਾਹਰੋਂ ਸਕਰੀਨ ਤੇ ਲੈ ਕੇ ਉੱਤੋਂ kisan tyre ਦਾ ਬੋਰਡ ਆ ਜਿਹੜਾ ਸਾਹਮਣੇ ਲਓ, ਆਪਾਂ ਵੀਡੀਓ ਦੇ ਵਿੱਚ ਪਾਵਾਂਗੇ। ਧੰਨਵਾਦ ਜੀ।